TarnTaran ਦੇ ਪਿੰਡ ਰਸੂਲਪੁਰ ਵਿਖੇ ਬੀਤੀ ਤਿੰਨ ਅਪ੍ਰੈਲ ਨੂੰ ਘਰ ਵਿੱਚ ਦਾਖਲ ਹੋ ਕੇ ਦੋਸਤਾਂ ਵੱਲੋਂ ਦੋਸਤ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮ੍ਰਿਤਕ ਦੀ ਪਛਾਣ ਅਜੇਵੀਰ ਸਿੰਘ ਵਜੋਂ ਹੋਈ ਸੀ, ਜੋ ਕਿ ਪੀਜ਼ੇ ਦਾ ਕੰਮ ਕਰਦਾ ਸੀ। ਕਾਤਲ ਕਤਲ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਸਨ। ਥਾਣਾ ਸਦਰ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੋਂ ਬਾਅਦ ਪਿੰਡ ਚੁਤਾਲਾ ਨਿਵਾਸੀ ਜਗਰੂਪ ਸਿੰਘ ਜੂਪਾ ਅਤੇ ਅਰਸ਼ਦੀਪ ਸਿੰਘ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਪੁਲਿਸ ਵੱਲੋਂ ਜਗਰੂਪ ਸਿੰਘ ਜੂਪਾ ਤੇ ਅਰਸ਼ਦੀਪ ਸਿੰਘ ਨੂੰ ਕਤਲ ਸਮੇਂ ਵਰਤੇ ਗਏ ਹਥਿਆਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਣਾ ਸਦਰ TarnTaran ਦੇ ਮੁਖੀ ਇੰਸਪੈਕਟਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਜਗਰੂਪ ਸਿੰਘ ਜੂਪਾ ਅਤੇ ਅਰਸ਼ਦੀਪ ਸਿੰਘ ਵੱਲੋਂ ਅਜੇਵੀਰ ਸਿੰਘ ਦਾ ਕਤਲ ਪੈਸਿਆਂ ਦੇ ਲੈਣ ਦੇਣ ਕਰਕੇ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਦੋਵਾਂ ਮੁਜਰਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਕਤਲ ਸਮੇਂ ਵਰਤਿਆ ਗਿਆ ਨਜਾਇਜ਼ ਵਿਦੇਸ਼ੀ ਗਲੋਕ ਪਿਸਟਲ ਬਰਾਮਦ ਕਰ ਲਿਆ ਗਿਆ। ਇੰਸਪੈਕਟਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਮੁਜਰਮਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਤਾਛ ਕੀਤੀ ਜਾ ਰਹੀ ਹੈ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ TarnTaran. ਇਹ ਮੇਰੇ ਏਰੀਏ ਦੇ ਵਿੱਚ ਇੱਕ ਰਸੂਲਪੁਰ ਪਿੰਡ ਪੈਂਦਾ ਹੈ। ਇੱਥੇ ਇੱਕ ਆਪਣਾ ਪੀਜੇ ਦਾ ਕੰਮ ਕਰਦਾ ਸੀ ਲੜਕਾ ਅਜੇਵੀਰ ਸਿੰਘ। ਉਹਦੇ ਘਰੇ ਦੋ ਲੜਕੇ ਆਉਂਦੇ ਨੇ, ਇੱਕ ਅਰਸ਼ ਤੇ ਇੱਕ ਜੂਪਾ ਨਾਂ ਦਾ। ਇਹ ਚੁਤਾਲਿਆਂ ਦੇ ਰਹਿਣ ਵਾਲੇ ਆ। ਮੋਟਰਸਾਈਕਲ ਤੇ ਆਉਂਦੇ ਨੇ ਤੇ ਇਹਨੂੰ ਅੰਦਰ ਬੈਠ ਕੇ ਦੋ ਮਿੰਟ ਇਹਨਾਂ ਨਾਲ ਗੱਲਾਂ ਕਰਕੇ ਤੇ ਇਹਨੂੰ ਇਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੰਦੇ ਨੇ, ਜਿੱਥੇ ਅਜੇਵੀਰ ਸਿੰਘ ਦੀ ਮੌਤ ਹੋ ਜਾਂਦੀ ਹੈ। ਉਦੋਂ ਇਹ ਮੋਟਰਸਾਈਕਲ ਜਿਹੜੇ ਇੱਥੋਂ ਭਜਾ ਕੇ ਤੇ ਇੱਥੋਂ ਲੈ ਜਾਂਦੇ ਨੇ। ਉਦੋਂ ਬਾਅਦ ਸਾਨੂੰ ਇਤਲਾਹ ਮਿਲਦੀ ਹੈ, ਅਸੀਂ ਮੌਕੇ ਤੇ ਜਾ ਕੇ ਅਸੀਂ ਇਹਨਾਂ ਦੇ ਪਿੱਛੇ ਲੱਗ ਕੇ ਤੇ ਅਸੀਂ ਇਹਨਾਂ ਨੂੰ ਦੋ ਤਿੰਨ ਘੰਟੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੇ ਕੋਈ ਪੈਸੇ ਦੀ ਰੰਜਿਸ਼ ਸੀ, ਪੈਸਿਆਂ ਦਾ ਲੈਣ ਦੇਣ ਸੀ। ਇਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਇਹਨਾਂ ਦੇ ਵੀ ਇਹਦੇ ਗੋਲੀ ਮਾਰਤੀ ਹੈ। ਇਹਨਾਂ ਕੋਲ ਜਿਹੜਾ ਇੱਕ ਪਿਸਟਲ ਮਿਲਿਆ ਜੀ, ਉਹ ਹੈ ਗਲੋਕ। ਉਹਦੇ ਬਾਰੇ ਅਸੀਂ ਜਿਹੜੀ ਹੈ ਹੁਣ ਪੜਤਾਲ ਕਰ ਰਹੇ ਹਾਂ ਵੀ ਇਹ ਕਿੱਥੋਂ ਆਇਆ ਤੇ ਕਿਹਨੇ ਦਿੱਤਾ ਤੇ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਅੱਗੇ। ਇਹਦੇ ਬਾਰੇ ਅਸੀਂ ਹੁਣ ਇਹ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਆ। ਇਹਨਾਂ ਦੇ ਬਾਰੇ ਅਸੀਂ ਇਹ ਪਤਾ ਕਰ ਰਹੇ ਹਾਂ ਵੀ ਇਹ ਅੱਗੇ ਇਹਨਾਂ ਦਾ ਕੀ ਸੀ। ਹਾਂ, ਇਹ ਨਜਾਇਜ਼ ਪਿਸਟਲ ਹੈ ਜੀ, ਇਹ ਬਿਲਕੁਲ ਗਲੋਕ ਜਿਹੜਾ। ਇਹਨਾਂ ਕੋਲ ਲਾਇਸੈਂਸ ਲੁਸੈਂਸ ਇਹਨਾਂ ਨੇ ਸਾਨੂੰ ਕੋਈ ਪੇਸ਼ ਨਹੀਂ ਕੀਤਾ। ਇਹ ਤੋਂ ਇਹ ਸਾਬਤ ਹੋਇਆ ਕਿ ਇਹ ਵੀ ਜਿਹੜਾ ਪਿਸਟਲ ਹੈ ਜੀ ਅਹ ਬਿਲਕੁਲ ਨਜਾਇਜ਼ ਆ।